ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਦੱਸ ਕਿੱਥੇ ਕੀ ਕਹਿਣਾ ਚਾਹੁੰਦੇ ਫਿਰ?
ਮੁੰਡੇ ਕਹਿੰਦੇ ਜੈਮ ਜੁਮ ਲਾ ਕੇ ਹੋ ਗਏ ਨੇ ਫਿੱਟ। ਤੇ ਹੁਣ ਕੀ ਕਰਨਾ ਅੱਗੇ?
ਅੱਜ ਹੁੱਕਾਂ ਕਸਾਂਗੇ, ਕੱਲ੍ਹ ਨੂੰ ਜਾਣਾ ਫਿਰ ਬਿਲਗੇ ਜਾਣਾ ਗਾ।
ਕੱਸਣੀ ਅੱਜ ਹੁੱਕਾਂ ਤੇ ਕੱਲ੍ਹ ਨੂੰ ਜਾਣਾ ਬਿਲਗੇ।
ਆਦੇ ਤੁਰ ਪੈਣਾ ਫਿਰ ਦੇਖਾਂਗੇ, ਬਾਟ ਵੀ ਦੂਰ ਨੇ ਫਿਰ।
ਦੂਰ ਦੀ ਬਾਟ ਕੀ, ਬੰਬੇ ਜਾਣਾ।
ਵੀ ਸਮਝ ਲਾ 80 85 ਕਿਲੋਮੀਟਰ
ਵਿਊ ਬਹੁਤ ਤਕੜਾ ਹੁੰਦਾ ਹੈ ਇੱਥੇ, ਨੈਚੁਰਲ ਬਿਊਟੀ ਪੰਜਾਬ ਦੀ।
ਪੰਜਾਬ ਦੀ। ਆ ਮਿਲਦੇ ਆ ਫਿਰ, ਦਿਖਾਉਣੇ ਨਾਲ ਨਾਲ ਹੁੱਕਾਂ ਕਸਾਂਗੇ।
ਹਾਂਜੀ।
ਬਾਕੀ ਫਿਰ ਆਪਾਂ ਫਿਰ ਪੱਤੀ ਬਦਲਾਂਗੇ ਥੋੜ੍ਹੀ, ਕੰਮ ਕਰਨਾ
ਹਾਂਜੀ ਹਾਂਜੀ, ਬਾਕੀ ਮੋਡੀਫਿਕੇਸ਼ਨਾਂ ਕਰਨੀਆਂ ਨੇ ਥੋੜ੍ਹੀਆਂ ਜਿਹੀਆਂ।
ਇੱਕ ਸਰਪ੍ਰਾਈਜ਼ ਹੋਰ ਆ, ਦੱਸਣਾ ਨਹੀਂ ਪਰ ਅਸੀਂ ਉਹ।
ਉਹ ਥੋੜ੍ਹਾ ਜਿਹਾ ਖੁਫੀਆ ਹੈਗਾ।
ਖੁਫੀਆ ਗਾ। ਅੱਜ ਜਾਂ ਕੱਲ੍ਹ ਨੂੰ ਪਤਾ ਲੱਗ ਹੀ ਜਾਣਾ ਬਲੌਗ 'ਚ। ਜਿਵੇਂ ਮਤਲਬ ਬਲੌਗ ਲਗਭਗ ਅੱਜ ਤਰੀਕ ਹੈਗੀ 22, 21 ਤਰੀਕ ਆ, 22 ਤਰੀਕ ਅੱਜ।
ਅੱਜ 22 ਤਰੀਕ ਆ।
22 ਤਰੀਕ ਆ। ਉਹ ਲਗਭਗ 25 ਨੂੰ ਯਾਰ ਬਲੌਗ ਪੈ ਜੂ ਮੇਰੇ ਹਿਸਾਬ ਨਾਲ। ਪਹਿਲਾਂ ਪਹਿਲਾਂ ਬਲੌਗ ਆ ਬਸ ਰਾਜੀ ਜੀ ਆ ਬਸ। ਧੰਨ ਧੰਨ ਹੋਈ ਜੂਗੀ।
ਹਾਂ ਹਾਂ, ਧੰਨ ਧੰਨ।
ਬਸ ਧੰਨ ਧੰਨ ਹੀ ਕਰਾਉਣੀ ਆ।
ਬਸ।
ਵੀਰੇ ਹੁੱਕਾਂ ਕੱਸਣ, ਕੱਲ੍ਹ ਦੇਖੇ ਬਲੌਗ ਆਪਾਂ ਸ਼ੁਰੂ ਕਰ ਰਹੇ ਕੱਲ੍ਹ ਆਪਾਂ। ਆਪਾਂ ਅੱਜ ਥੋੜ੍ਹਾ ਜਿਹਾ ਬਿਜ਼ੀ ਸੀ, ਆਪਣੇ ਚਾਚਾ ਜੀ ਦੇ ਫਾਦਰ ਸਾਹਿਬ ਗਏ ਟਰੈਕਟਰ ਲੈਣ ਨਵਾਂ, ਤੇ ਅੱਜ ਆਪਾਂ ਨਹੀਂ ਬਿਲਗੇ ਜਾ ਹੋਇਆ। ਤੇ ਇੱਕ ਟਰੈਕਟਰ ਤੇ ਆਪਾਂ ਕੱਸਤੀ ਹੁੱਕ, ਇੱਕ ਤੇ ਆਪਾਂ ਕਸੀ ਜਾਂਦੇ ਆ। ਨਾਲ ਨਾਲ ਜੁੜੇ ਰਹੋ, ਦਿਖਾਉਣਾ ਤੁਹਾਨੂੰ।
ਥੱਲੇ ਕਰ, ਥੱਲੇ ਕਰ।
ਤੇ ਨਾਲ ਨਾਲ ਕਸੀ ਜਾ।
ਧਿਆਨ ਦੇਣਾ, ਇੱਧਰ ਤਾਂ ਬਾਅਦ ਚੋਂ ਕੱਸ ਲਈਂ।
ਕੱਸ ਕੱਸ। ਇਹ ਇੱਥੇ ਹੋਣੀ ਆ ਬਾਬੇ।
ਉਹ ਮੂਹਰਲੀ ਦੇ ਹਿਸਾਬ ਨਾਲ ਰੱਖ। ਬਸ।
ਇਹ ਰੀਡਿੰਗਾਂ ਬਹੁਤ ਭਾਰੀਆਂ ਕਹਿੰਦੇ। ਗਰਮੀ ਗਰਮੀ ਹੋਏ ਪਏ ਆ। ਇੱਧਰ ਕੱਸ ਲੱਗ। ਥੋੜ੍ਹਾ ਚੱਕਰ ਪੈ ਗਿਆ ਸੀ, ਗ੍ਰਾਈਂਡਰ ਫੇਰਨਾ ਪਿਆ, ਪੱਤੀ ਸੀ ਕਿਹੜੀ ਇਹਦੇ ਨਾਲ ਲੱਗਦੀ ਸੀ, ਇੱਥੇ ਲੱਗਦੀ ਸੀ ਮਾੜੀ ਮਾੜੀ।
ਗ੍ਰਾਈਂਡਰ ਦਾ ਦੇ ਦੇ ਫੇਰਨ ਵਾਲਾ।
ਅੱਛਾ ਠੀਕ ਆ ਫਿਰ। ਤੇ ਇੰਨਾ ਕੁ ਰਹਿ ਗਿਆ ਚੱਲ ਕੇ ਹੁਣ ਉਹਦੇ ਫਿੱਟ ਕਰਤੀ ਹੁੱਕ, ਤੁਹਾਨੂੰ ਦਿਖਾਉਣਾ ਉਹਦੇ ਵੀ। ਉਹਦੇ ਪਹਿਲਾਂ ਫਿੱਟ ਕਰਤੀ ਸੀ, ਜਿੰਮ ਚ ਲਾਉਣ ਗਏ ਸੀ। ਤੇ ਬਸ ਆਹੀ ਆ, ਕੱਲ੍ਹ ਨੂੰ ਮਿਲਦੇ ਸਵੇਰੇ, ਜਾਣਾ ਆਪਾਂ 7 ਵਜੇ ਤੁਰਾਂਗੇ ਸਾਜਰੇ। ਰਾਤ ਆਪਾਂ ਹੁੱਕਾਂ ਫਿੱਟ ਕਰਤੀਆਂ ਦੋਨੇ ਟਰੈਕਟਰਾਂ ਦੇ, ਇਹਦੀ ਵੀ ਕਰਤੀ ਸੀ ਤੇ ਉਹਦੀ ਵੀ ਕਰਤੀ ਸੀ ਸਵਰਾਜ ਤੇ। ਬਸ ਚੱਲਦੇ ਹਾਂ ਆਪਾਂ ਹੁਣ, ਬਸ ਸਟਾਰਟ ਕਰਦੇ ਹਾਂ, ਮਤਲਬ 8 ਵੱਜ ਗਏ। ਚਾਚੇ ਨੂੰ ਫੋਨ ਲਾਇਆ ਸੀ, ਉਹ ਕਹਿੰਦੇ ਆ ਜਾ। ਉਹ ਕਹਿੰਦੇ ਆ ਜਾ, ਮੈਂ ਜਸਪ੍ਰੀਤ ਨੂੰ ਕਹਿਤਾ ਸੀ, ਕਹਿੰਦਾ ਚੱਲ ਚੱਲੀਏ। ਬਸ ਚੱਲਦੇ ਹਾਂ ਬਸ ਹੁਣ। ਤਿਆਰ ਆ ਟਰੈਕਟਰ ਦੋਨੇ ਆਪਣੇ।
ਐ ਚੌਬਰਾਂ ਦੀ ਤਿਆਰੀ ਆ ਕਹਿੰਦੇ, ਚੱਲੇ ਚੱਲੇ ਮਿਲ ਗਏ। ਐ ਤਿਆਰੀ ਆ, ਚੱਲੇ ਮਿਲ ਗਏ। ਰੇਸਾਂ ਰੇਸਾਂ, ਚੱਲ ਚੱਲ। ਤੇ ਬਰੋਬਰ ਦੀ ਜਾਂਦਾ, ਘੱਟ ਉਹ ਵੀ ਹੈ ਨਹੀਂ ਮੂਹਰਲਾ। ਕਹਿੰਦਾ ਮੂਹਰੇ ਕੰਗ ਬੈਠਾ। ਕਾਕੇ ਬੰਦ ਕਰ ਲਾ। ਕਹਿੰਦੇ ਜਿੰਨੀ ਵਾਰ ਤੁਰੇ ਆ ਆਪਾਂ ਮੱਥਾ ਟੇਕ ਕੇ ਤੁਰੇ ਆ ਇੱਥੋਂ ਬਾਬਾ ਈਸਰ ਦੀ ਦੁਕਾਨ ਚੱਕ ਦੇ ਪੁਲ ਤੋਂ ਜਗ੍ਹਾ ਬਣੀ ਹੋਈ ਆ। ਉਹ ਨਿੱਘੀ ਦਾ ਆਪਾਂ ਮੱਥਾ ਟੇਕ ਕੇ ਨਿੱਘੀ ਦਾ ਅੱਜ ਟਰਾਲੀ ਲੈਣ ਚੱਲੇ ਆ।
ਚਲੋ ਨਹਾ ਗਿਆ ਪਹਿਲਾਂ ਤਾਂ ਸੁੱਤਾ ਪਿਆ, ਉੱਠ ਕੇ ਆ ਗਿਆ।
ਮੈਂ ਕਿਹਾ ਭਾਗਾ ਦੇਣੀ ਆ, ਮੈਂ ਕਿਹਾ ਮੱਥਾ ਟੇਕ ਚੱਲੀਏ।
ਚੱਲ ਚੱਲ, ਇਹਨੂੰ ਨਮਾਉਣਾ ਪਹਿਲਾਂ,
ਆਇਆ ਮਾਤਾ ਚਾਚਾ ਹੀ ਮੱਥਾ ਟੇਕਿਆ। ਹਾਂ, ਨਹਿਰ 'ਚ ਛੱਡਦੇ, ਨਮਾ ਲਿਓ ਨਹਿਰ 'ਚ ਛੱਟਣ ਨੂੰ ਪਹਿਲਾਂ।
ਨਮਾਉਣਾ ਪਹਿਲਾਂ।
ਚੱਲ ਓਏ, ਨਹਾ ਕੇ ਨਹਿਰ 'ਚ ਭਜਾਉਣਾ।
ਇਹਨੂੰ ਜਲ ਪ੍ਰਵਾਹ ਕਰ ਦੇਣਾ ਜਾਂਦੇ ਆ ਹੁਣੇ।
ਚੰਗਾ। ਕਹਿੰਦੇ ਝੋਟਿਆਂ ਦੀ ਖੁਰਾਕ ਦਾ ਟਾਈਮ ਹੋ ਗਿਆ। ਇੰਡੀਕੇਟਰ ਬੰਦ ਕਰ ਲਿਆ ਚਾਚਾ। ਓਏ, ਝੋਟੇ ਦੀ ਖੁਰਾਕ ਦਾ ਟਾਈਮ ਹੋ ਗਿਆ।
ਹੈ
ਖੁਰਾਕ ਦਾ ਟਾਈਮ। ਇਹਦਾ ਕਰਤੀ ਟੇਕੀ ਫੁੱਲ ਕਰਾ ਦੀ।
ਇਹਦੀ ਤਾਂ ਖਰਾਕ ਫੁੱਲ ਆ।
ਇਹਦਾ ਖੁਰਾਕ ਫੁੱਲ ਆ ਝੋਟੇ ਦੀ, ਉਹਦੀ ਕਰਾ ਦੀ ਫੁੱਲ ਬਸ। ਕੁੱਤਾ ਨਾ ਮਾਰਦੀ ਹੈਗੀ ਨਹੀਂ ਨਾ ਪਾਪੀ ਹੋ ਮੈਂ। ਆ ਜਾ, ਚੱਲ ਚੱਲ। ਆ ਕਿੱਥੇ ਦਾ ਵੜ ਦਿੰਦਾ, ਬਰਾਬਰੀ ਭਾਲਦੇ ਆ ਕਿੱਥੇ ਦਿਆ। ਉਹ ਬਰਾਬਰੀ ਭਾਲਦੇ ਆ। ਆ ਗਿਆ, ਆ ਗਿਆ, ਲਗਾ ਦੇ।
ਆਇਆ ਜਵਾਕ ਨੂੰ ਕਹਿੰਦਾ ਨਿਕਲ ਨਹੀਂ ਦਿੱਤਾ ਜਗਰਾਵਾਂ ਦਾ।
ਜਨਾਬ ਦਾ ਨਿਕਲ ਦਿੱਤਾ ਹੀ ਨਹੀਂ, ਪਿੱਛੇ ਹੀ ਰੱਖਿਆ। ਅਲਾ ਉਖਲੀਆਂ ਦੀ ਤਾਂ ਨਿਕਲ ਦੇਦਾ, ਉਖਲੀਆਂ ਹੀ ਆ ਗਿਆ ਸੀ। ਕੋਈ ਨਾ ਕਹਾ ਫਿਰ ਭਜਾਉਣੇ ਆ। ਪਹੁੰਚ ਗਏ।
ਆ ਪਹੁੰਚ ਗਏ।
ਲਵੀ ਆ ਕੰਮ ਕਹਿੰਦੇ। ਹੌਲੀ ਹੌਲੀ ਵੀਰੇ, ਹੌਲੀ। ਉਹਦਾ ਆਉਂਦੀ ਆ, ਰੇਸ ਦਿੰਦੀ ਆ ਵੀਰੇ। ਮੋੜ ਆ, ਹੌਲੀ ਕਰ ਲੋ। ਚੱਲ ਨਿਕਲ ਦੀ। ਆ ਗਿਆ, ਆ ਗਿਆ, ਲਵੀ ਆ। ਚੱਲ ਨਿਕਲ ਦੀ। ਚੱਲ ਆ ਪਰੇ ਚਲਾ। ਉਹ ਬਰਾਬਰੀ ਭਾਲਦੇ ਆ।
ਫਿਲਮ ਬਣਾਈ ਜਾਂਦਾ ਉਹ ਕਲਿੱਪਾਂ ਦੀ, ਕਲਿੱਪਾਂ ਦੀ ਫਿਲਮ ਹੀ ਬਣਾਈ ਜਾਂਦਾ।
ਹੈ ਕਿਉਂ ਲੱਗਿਆ ਪਿਆ ਤੂੰ ਅਸੀਂ ਕਰਾਉਂਦਾ ਆ। ਹਾਲਾਤ ਆ ਮਿਲ ਗਏ ਦੇ।
ਤੁਰ ਤੁਰ ਕੇ ਜਾਣਾ ਪੈਂਦਾ ਥੱਲੇ। ਪਾਸੇ ਦੁਖਣ ਲੱਗ ਗਿਆ ਯਾਰ, ਰਾਹ ਬੜਾ ਖਰਾਬ ਆ। ਕੀ ਹਾਲਾਤ ਬਾਈ ਬਹੁਤ ਮਾੜੇ ਇੱਧਰ ਪਿੰਡ ਦੇ।
ਅੱਕ ਦੇ ਤੂੰ।
ਅੱਕ ਪੈਂਟੀ ਗਲਾ ਬਹੁਤ ਔਖਾ ਹੈ ਅਸੀਂ ਪਾਸੇ ਦੁਖਣ ਲੱਗ ਗਏ।
ਹੋ ਦੇਖ ਲੈ, ਉਹਨਾਂ ਦਾ ਬੰਦ ਆ ਨਾ।
ਉਹ ਪੱਟਿਆ ਹੋਇਆ ਵੀ ਲੱਗਦਾ ਵੀ ਓਏ ਓਏ ਇੱਕ ਘੁੰਮ ਜੂਗਾ ਟਰੈਕਟਰ।
ਸਾਵਧਾਨ।
ਸਾਵਧਾਨ ਬਾਈ, ਇੱਕ ਆਹ ਡੰਡੇ ਆ ਟਰੈਕਟਰ ਦੇ, ਔਖਾ ਹੈਗਾ। ਇੱਕ ਪਹਿਲਾਂ ਟਰੈਕਟਰਾਂ ਲੜਾਈਆਂ ਹੋਈਆਂ, ਚਲਾਵਾਂ ਕਿਹਨੇ ਪਹਿਲਾਂ, ਠੀਕ ਆ, ਦੂਜੇ ਟਰੈਕਟਰ ਪਿੱਛੇ। ਚਾਚਾ ਕਹਿੰਦਾ ਮੈਂ ਚਲਾਉਣਾ, ਅਸੀਂ ਕਹਿੰਦਾ ਅਸੀਂ ਚਲਾਉਣਾ। ਧੱਕਾ ਹੋਇਆ, ਜਾਂਦੇ ਹੋਏ ਅਸੀਂ ਫੜ ਲਾਂ, ਦੇਖੋ ਕਿ ਨਹੀਂ ਮੁਸ਼ਕਲ ਆ। ਸਾਡਾ ਬੰਦਾ ਨਾਰਾਜ਼ ਹੋ ਜਾਂਦਾ, ਕੀ ਕਰੀਏ ਸਾਡਾ। ESB ਟਰਾਲੀਆਂ ਬਣਦੀਆਂ ਕਹਿੰਦਾ ਇੱਥੇ।
ਇਹਨੇ ਹੱਡ ਬਣਵਾਏ ਆ।
ਇਹਨੇ ਹੱਡ ਬਣਾਏ ਆ, 7 ਮਹੀਨੇ ਹੋ ਗਏ। ਓਏ 7 ਹੋ ਗਏ।
ਬਣਾਵਾਂਗੇ।
ਇੱਥੇ ਹੀ ਰਾਤ ਇੱਥੇ ਲਵਾਈ ਨਾ ਕਹਿੰਦੇ।
ਜਿੱਥੇ ਮਰਜੀ ਲਵਾ ਦੇ, ਟਾਇਰ ਪਵਾ ਦੇ ਬਸ ਇਹਦੇ। ਚੱਲ ਚੱਲ ਚੱਲ। ਬਿਲਗਾ ਟੂ ਧਨੇਰ। ਖਿਆਲ ਕਰਾਂ। ਪਾਣੀ 'ਚ ਕਿੱਧਰੋਂ ਪਾਵਾਂ ਮੈਂ ਹੁਣ ਅਗੇ? ਉਰੇ ਨੂੰ ਲਿਆ, ਉਰੇ ਨੂੰ, ਉਰੇ ਨੂੰ ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ। ਚੱਲ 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 ਚੱਲ, ਸਿੱਧੀ ਲਾਉਣੀ ਆ ਇੱਥੇ। ਚੱਲ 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 ਚੱਲ। ਚੱਲ ਚੱਲ ਚੱਲ। ਉਰੇ ਨੂੰ ਲਿਆ, ਉਰੇ ਨੂੰ ਹੋਰ। ਓਏ ਉਹ ਕਟਾਈ ਐਂ ਕਰ, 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 ਉਰੇ ਨੂੰ ਲਿਆ। ਲਿਆ ਤਾਂ ਸਹੀ ਉਰੇ ਨੂੰ। ਬਹੁਤਾ ਬਾਈ ਕੇ ਹੋਰ ਕਰਨੀ ਮਗਰ। ਓ ਮਗਰ ਕਰ ਯਾਰ, ਤੈਨੂੰ ਮੈਂ ਕਹੀ ਜਾਂਦਾ ਜਦੋਂ। ਏ ਹੋਰ ਚੱਲ ਚੱਲ। ਬਹੁਤਾ, ਬਹੁਤਾ।
ਇਹ ਵੀ ਤਿਆਰ ਹੋਈ ਗਏ ਨੇ ਹਾਂਸ ਫਾਰਮ। ਬਸ ਸਟਿੱਕਰ ਸਟੁੱਕਰ ਰਹਿ ਗਏ ਲੱਗਣ ਵਾਲੇ, ਇਹ ਵੀ ਘਰੀ ਲਾਈ ਜਾਂਦੇ ਆ। ਬਾਕੀ ਕੰਮ ਆਪਣਾ ਡਨ ਆ। ਮਗਰ ਹਾਂਸ ਫਾਰਮ ਟੈਂਕੀ ਲਾ ਕੇ ਸਟਿੱਕਰ ਰਹਿ ਗਏ ਬਸ। ਅਜੇ ਟਰਾਲੀ ਮਿਲ ਜਾਣੀ ਹੈ ਕਹਿੰਦੇ। ਆਹ ਟਰਾਲੀ ਧੋਈ ਜਾਂਦੇ ਆ, ਬਸ ਟਾਇਰ ਰਹਿ ਗਏ। ਬਿਲਗਾ ਟੂ ਧਨੇਰ। ਕਰੋ ਚੈੱਕ ਫਿਰ ਟਰਾਲੀ, ਇਹਦੇ ਰੰਗ ਹੁੰਦਾ ਇੱਧਰ। ਲੱਗਦਾ ਨਾ ਇੱਕ ਨੰਬਰ ਸਿਰਾ ਹੁਣ ਕੁਆਲਿਟੀ ਪੂਰਾ। ਹੁਣ ਤੁਹਾਨੂੰ ਖੁਸ਼ਖਬਰੀ ਦੱਸ ਹੀ ਦਵਾਂ, ਸੋਹਣੀ ਆ ਬਸ। ਚੈੱਕ ਕਰੋ ਕੀ ਲਿਖਿਆ, ਜੌਨ ਡੀਅਰ 5075। ਕਹਿੰਦੇ ਆਹੀ ਹਰਾ ਰੰਗ ਕਰਾਇਆ ਹੈਗਾ, ਨਹੀਂ ਸਾਡਾ ਨੀਲੇ ਨਾਲ ਸਰਦਾ ਸੀ। ਜੌਨ ਡੀਅਰ 5075 ਆਉਣਾ ਚੜ੍ਹਦੇ ਸਾਲ ਨੂੰ, ਚੜ੍ਹਦੇ ਸਿਆਲ ਦੇਖੋ ਕਦੋਂ ਆਉਂਦਾ ਗਾ ਸਵਰਾਜ। ਇੱਕ ਆਪਣੇ ਟਰੋ ਉੱਧਰ ਖੜਾ ਗਾ, ਸਿਰਾ ਗੱਲਬਾਤ ਆ। ਕੁਆਲਿਟੀ ਬਹੁਤ ਵਧੀਆ ਵਾ, ਟਾਇਰ ਪੈਣੇ ਇਹਦੇ ਬਸ, ਇੱਕ ਰੰਗ ਰਹਿੰਦਾ ਟੂਲ ਨੂੰ ਹੋਣ ਵਾਲਾ। ਮਗੜ ਹੋ ਗਿਆ ਮੜੀਲਾ ਵਾਲੇ, ਕਹਿੰਦੇ ਮੜੀਲਾ ਵਾਲੇ ਆ ਕਹਿੰਦੇ ਉੱਧਰ। ਭਾਈ ਟਰਾਲੀ ਧੋਈ ਜਾਂਦਾ ਹੈਗਾ।
ਬਹਿ ਕੇ ਟਰਾਲੀ ਤਿਆਰ ਹੋਣ ਲੱਗੇ ਵੀਰੇ। ਬਾਈ ਜੀ, ਬਹਿ ਕੇ ਟਰਾਲੀ ਤਿਆਰ ਨਹੀਂ ਹੋਣੀ।
ਤੈਨੂੰ ਮੈਂ ਕਹਿਤਾ ਔਰ ਸਰ ਯਾਰ, ਜਿਹਦਾ ਟਰਾਲੀ ਤਿਆਰ ਕਰ ਦਿੰਦੀ, ਇੱਥੇ ਪਵਾਂਗੇ ਤਾਂ ਰਾਤ।
ਹੈ ਬਾ ਪੈ ਜਾਣਾ
ਪਤਾ ਕਿਤੇ ਜਾਣਾ
ਜਾਣਾ ਕੱਲ ਛੁੱਟ ਐਤਵਾਰ ਹੀ ਆ, ਕੰਮ ਨਿਬੇੜਿਆ ਬਸ।
ਕੰਮ ਨਵੇੜੇ ਹੋਏ ਆ, ਜਿਮ ਇੱਥੇ ਦੇਖ ਲਾਂਗੇ।
ਜਿਮ ਸਾਹਮਣੇ ਹੀ ਆ, ਸਾਹਮਣੇ ਸਿਮ ਸਾਹਮਣੇ।
ਜਮਾ ਨਾਲ ਹੀ ਆ, ਨਾਲ ਹੀ। 50 ਰੁਪਏ ਚ ਇੱਕ ਦਿਨ।
ਇੱਕ ਦਿਨ 50 ਰੁਪਏ ਚ ਡੈਮੋ। ਹਾਂ ਦੱਸ ਜੂੜੀ, ਇੱਥੇ ਹੀ ਪੈਣਾ, ਏਸੀ ਹੈਗਾ ਲੱਗਿਆ, ਬਸ ਨਿਆਰੇ ਆ।
ਠੀਕ ਆ ਫਿਰ ਇੱਥੇ ਹੀ ਪਏ।
ਓਕੇ, ਇੱਥੇ ਐਂ ਕੰਮ ਹੁੰਦੇ ਆ ਬਾਈ, ਕੋਲੇ ਬਹਿ ਬਹਿ ਕਰਾਉਣੇ ਪੈਂਦੇ ਆ। ਉਹ ਜੂੜੀ ਦੱਸ ਬਈ।
ਹੋਰ ਯਾਰ ਉਹ ਨਿਕਲ ਗਈ।
ਨਿਕ ਚੱਲ ਕੋਈ ਨਾ। ਕਿਉਂ ਬੀਤੇ
ਦੂਜੀ ਨੇ ਕਿਹਾ ਤੁਸੀਂ ਰੋਟੀ ਰੋਟੀ ਖਾ ਕੇ ਹੱਥਾਂ ਫੜਾ ਉਰੇ ਮੈਨੂੰ
ਕਰਦਾ ਆਪਾਂ ਹੀ ਕਰਨਾ ਪੈਣਾ, ਇੰਨਾ ਕੰਮ ਪਿਆ ਆ, ਰੰਗ ਕਰਨਾ, ਟੂਲ ਇੱਥੋਂ ਪਿਆ ਏ, ਘੋੜੀਆਂ ਲਾਉਣ ਵਾਲੀਆਂ ਬਹੁਤ ਕੁਛ ਪਿਆ, ਸਟਿੱਕਰ ਪਏ ਆ। 12 ਵੱਜਣਗੇ, ਬੈਠੇ ਆ ਟਰਾਲੀ ਵਾਲੇ, ਬਸ ਇਹ ਵੀ ਢੀਠ ਜੇ ਹੋ ਕੇ ਬੈਠੇ ਆ। ਚੋਬਰ ਦਾ ਕਹਿੰਦੇ ਕਾਂਡ ਹੋ ਗਿਆ, ਫੋਨ ਟੁੱਟ ਗਿਆ। ਕਿਵੇਂ ਲੱਗਿਆ ਓਏ? ਬੁਰਾ ਹਾਲ। ਉਹ ਤੂੰ ਵੀ ਕਹਿੰਦੇ ਫਿਲਗੇ ਜਾਣਾ ਨਾ, ਤੈਨੂੰ ਕਹਿੰਦਾ ਫੋਨ ਸਾਂਭ ਕੇ ਰੱਖ ਲਈ, ਫੋਨ ਹੁੱਡ ਨਾਲ ਵੱਜੀ ਗਿਆ, ਬਸ ਐਂ ਕਰਕੇ ਹੁੱਡ ਨਾਲ ਵੱਜੀ ਗਿਆ, ਵੱਜੀ ਕਦੋਂ ਬਸ ਟੁੱਟ ਗਿਆ ਹੁਣ।
ਹੋਰ ਯਾਰ ਟੁੱਟ ਗਿਆ। 2200 ਰੁਪਏ ਦੇ ਖੂਹ ਖੜਾ ਹੋ ਗਿਆ, ਲੜਕਾ ਮਹਿੰਗਾ ਪੈ ਗਿਆ।
2200 ਹੋਰ ਸਨੈਪ ਹੋਣੀ ਮੇਰੇ ਵੱਲ ਤੋਂ ਪਾ ਲਈ ਬਸ। ਹੁਣ ਮੈਂ ਚੱਲੀ ਜਾਂਦਾ ਕੰਮ ਹੁਣ ਇਹਦਾ। ਬਾਈ ਟਾਇਰ ਨਵੇਂ ਨਹੀਂ ਪਾਉਂਦੇ, ਬਾਅਦ ਹੀ ਪਾਉਂਗੇ ਨਵੇਂ ਟਾਇਰ ਵੀਰੇ। ਠੀਕ ਆ, ਠੀਕ ਆ, ਓਕੇ। ਦੇਖ ਲੈ, ਚੈੱਕ ਕਰ ਲੈ ਹੁਣ ਤਾਂ ਇੱਕ ਵਾਰੀ, ਫੇਰ ਨਾ ਕਹੀਂ ਪਿੰਡ ਜਾ ਕੇ ਆ ਰਹਿ ਗਿਆ, ਉਹ ਰਹਿ ਗਈ ਖੜੀਆਂ ਨਾ ਖਰੀ ਲੱਗਦੀ ਆ। ਸੋ ਕੰਮ ਯਾਰ ਮੇਨ ਤਾਂ ਉਹਦੀ ਰਹਿ ਗਿਆ, ਸਟਿੱਕਰਾਂ ਦਾ ਕੰਮ ਰਹਿ ਗਿਆ, ਬਾਕੀ ਦਾ ਕੰਪਲੀਟ ਹੀ ਆ।
ਰਾਤ ਕਟਾਉਣਗੇ ਅੱਜ।
ਉਹਦਾ ਕੋਈ ਨਾ ਕੱਟ ਲਾਂਗੇ ਇੱਥੇ, ਕਿੰਨੇ ਇੰਨੇ ਗੇੜੇ ਮਾਰਦੇ ਰਾਤ ਹੋਰ ਸੀ ਫਿਰ। ਦੱਸੋ ਜੀ ਹੁਣ ਦੱਸੋ।
ਮੈਂ ਤਾਂ ਬਾਈ ਨੂੰ ਪਹਿਲਾਂ ਕਹਿ ਕੇ ਹਟਿਆ, ਕਹਿੰਦਾ ਇਹਦਾ ਰੰਗ ਨੂੰ ਬਹੁਤ ਟਾਈਮ ਲੱਗੂਗਾ।
ਹਾਂ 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 ਹਾਂ,
ਮੈਂ ਕਿਹਾ ਇਹਦਾ ਬੰਦੇ ਨੂੰ ਕਹਿ ਕੇ ਲਿਆਇਆ ਵੀ ਪਾ ਕੇ ਹੀ ਮੋੜਨੀ ਆ। ਮੈਂ ਕਿਹਾ ਮਸਾਂ ਧੱਕੇ ਨਾਲ ਪਾਇਆ ਉੱਥੇ, ਸੁੱਤਾ ਪਾਇਆ ਹੈਗਾ।
ਸੁੱਤਾ ਮੈਂ ਦੱਸੀ ਜੀ। ਲਾ ਦੋਨੇ ਟਰਾਲੀਆਂ ਆਪਣੀਆਂ ਹੀ ਆ, ਲਾ ਦੇ ਨਾ ਖਰੀਆਂ ਹੋਏ ਨਾ, ਟਾਇਰ ਨਵੇਂ ਚਾੜੀ ਜਾਂਦੇ ਆ ਹੱਬਾਂ ਨੂੰ ਗਰੀਸ ਭਰਤ।
ਹਾਂ, ਇਹਦਾ ਆਥਣ ਤੱਕ ਚੜਨਗੇ।
ਚੱਲ ਚਾੜ। ਉਹ ਮੈਂ ਤੜਕੇ ਆ, ਮੈਂ ਕਹਿੰਦੇ ਤੜਕੇ ਆਵਾਂ ਕਹਿੰਦੇ ਸੀ ਤਾਂ।
ਹਾਂ,
ਹੋਰ ਕਹਿੰਦਾ ਸੌ ਜਾ ਇੱਥੇ ਦਾ।
ਤੇ ਇੱਥੇ ਲੱਗਣੀ ਆ ਅੱਜ ਕਚਹਿਰੀ ਲੱਗਣੀ ਆ ਰਾਤ ਨੂੰ।
ਜੈਮੋ ਕੋਲ ਹੀ ਆਪਣੀ, ਉਹਦੇ ਗੋਲਡ ਸਟਾਰ ਜੈਮੋ ਏ।
ਹਾਂ,
ਬਾਈ ਜੀ ਦਾ ਰਾਤ ਨੂੰ ਮਿਹਨਤ, ਸ਼ਾਮ ਨੂੰ ਮਿਹਨਤ ਹੀ ਲਾਉਣੀ ਆ।
ਮਿਹਨਤ ਤਾਂ ਇੱਧਰ ਹੀ ਲੱਗ ਜਣੀ ਆ।
ਆਹ ਟਰਾਲੀ ਬਾਹਲਾ ਕੋ ਪਿਆ।
ਹੈ ਬਾਹਲਾ ਕੋ ਰਹਿ, ਸਾਰਾ ਕੁਝ ਹੀ ਪੈਸੇ ਲਾਇਆ ਕੀ ਇਹਨਾਂ ਨੇ।
ਇਹ ਤਾਂ ਫਰਿੱਜ ਆ।
ਫਰਿੱਜ ਹੈਗਾ, ਦੋ ਗਲਾਸ, ਇੱਕ ਬੋਤਲ, ਇੱਕ ਪਾਣੀ ਦੀ ਬੋਤਲ ਜਾਂ ਕੋਕ।
ਹਾਂ ਹਾਂ, ਕੋਕ ਓ
ਹਾਂ,
40 2 ਲੀਟਰ ਦਾ ਟਿਕਣਾ ਨਹੀਂ ਹੈ।
ਹਾਂ। ਮੁੰਡੇ ਕਾ ਸੁੱਤੇ ਵੀ ਉੱਠ ਕੇ ਆ ਕੇ, ਹੁਣ ਸੁੱਤੇ ਵੀ ਉੱਠ ਗਏ।
ਤਾਂ ਕਿੱਥੇ ਭਰਾਵਾ
ਵਾ ਕੰਮ ਸਿਰੇ ਹੀ ਆ, ਬਸ ਐਂਡਿੰਗ ਦੀ ਕੰਮ ਆ ਹੁਣ। ਉਹਦੇ ਟਾਇਰ ਰਹਿ ਗਏ ਬਸ, ਇੱਥੇ ਰੰਗ ਰਹਿ ਗਿਆ। ਮੜੀਲਾ ਵਾਲੇ ਤੇ ਰੰਗ ਹੋਈ ਜਾਂਦਾਗਾ। ਇੱਥੇ ਵੀ ਡਨ, ਟੱਚਿੰਗ ਵਟਿੰਗ ਹੋ ਚੁੱਕੀ ਆ। ਤੇ ਆ ਤਾਰਾ ਸਿੰਘ ਬਿਲਗਾ ਤੇ ਪਰੇ ਬਿਲਗੜ ਤੇ ਧਨੇਰ ਫੋਰਮੈਨ
ਉਹ ਫੋਰਮੈਨਾ ਉਹਦਾ ਹੱਸਦਾ ਹੀ ਆਉਂਦਾ।
ਕੰਮ ਡਨ ਆਪਣਾ। ਬਸ ਸਟਿੱਕਰਾਂ ਦਾ ਕੰਮ ਆ, ਸਟਿੱਕਰ ਵਾਲਾ ਬੰਦਾ ਫੋਨ ਹੀ ਜ਼ਿਆਦਾ ਸਵਿਚ ਆਫ ਕਰ ਲਿਆ ਹੁਣ ਬੰਦਾ ਨੇ। ਉਹ ਉੱਥੇ ਮੜੀ ਮਹਿੰਦਰਾ ਲੋਗੋ ਲਾ ਕੇ ਘੋੜਾ ਲਵਾ ਦੇਣਾ ਗਾ। ਪਾਣੀ ਵਾਲੀ ਟੈਂਕੀ ਲਾ ਤੇ ਸਾਰਾ ਕੁਝ ਡਨ ਕਰਤਾ, ਬਸ ਓਕੇ। ਹੁਣ ਅੱਜ ਤਾਂ ਕਹਿੰਦੇ ਰੱਬ ਵੀ ਖੁਸ਼ ਹੋਇਆ ਫਿਰਦਾ, ਕਹਿੰਦੇ ਮੀਂਹ ਪਾਉਣ ਦੀ ਤਿਆਰੀ ਆ, ਟਰਾਲੀ ਤਿਆਰ ਆ, ਕਹਿੰਦੇ ਇਹ ਵੀ ਟਰਾਲੀ ਤਿਆਰ ਹੋ ਗਈ। ਬਸ ਇੱਧਰ ਟੂਲ ਲਾਈ ਜਾਂਦੇ ਆ ਬਸ, ਤੇ ਉੱਥੇ ਟਰੈਕਟਰ ਲੱਗਣਾ ਰਹਿ ਗਿਆ, ਉਹ ਪੱਤੀਆਂ ਆਈਆਂ ਤੇ ਇੱਥੇ ਜੇ ਤੇ ਟਾਇਰ ਲੱਗ ਗਏ, ਬਾਹਰ ਰੰਗ ਹੋ ਜਾਣਾਗਾ ਤੇ ਉਧਰ ਕੰਪਲੀਟ ਹੀ ਆ, ਉਹ ਪਿਆ ਟਾਇਰ। ਤੇ ਬਸ ਸਟਿੱਕਰਾਂ ਦਾ ਕੰਮ ਰਹਿ ਗਿਆ ਯਾਰ, ਮੇਨ ਦਾ ਸਟਿੱਕਰ ਲਾਗਾ ਬਾਈ ਕੋਲ, ਸਟਿੱਕਰ ਲਾਗਾ ਉਹਨੇ ਲਾਉਣੇ ਆ। ਪਰ ਫੋਨ ਚੱਕਦਾ ਹੀ ਨਹੀਂ, ਉਹਨੂੰ ਬਹੁਤ ਟਾਈਮ ਹੋ ਗਿਆ ਬਾਈ ਫੋਨ ਲਾਈ ਨੂੰ। ਮੈਂ ਕਿਹਾ ਆ ਜਾ ਆ, ਰੱਬ ਵੀ ਖੁਸ਼ ਹੋਇਆ ਫਿਰਦਾ ਅੱਜ। ਆ ਟਰਾਲੀ ਆਣੀ ਬਾਹਰ, ਇਹਦੀ ਹੁੱਕ ਚੈੱਕ ਕਰੋ। ਓਏ ਓਏ, ਰੱਬ ਵੀ ਖੁਸ਼ ਹੋਇਆ ਪੀਤੇ, ਰੱਬ ਵੀ ਖੁਸ਼ ਹੋਇਆ ਫਿਰਦਾ ਅੱਜ ਤਾਂ ਓਏ।
ਉਸ ਕਿੱਥੇ ਇਹਦਾ ਕਹਿੰਦਾ ਵੀ ਇਹ ਛੇਤੀ ਭੇਜੋ।
ਭੇਜੋ ਕਹਿੰਦਾ ਬਾਈ, ਲੱਗਿਆ ਪਿਆ ਮੀਂਹ ਦੇ ਟੂਲ ਵੀ ਬਣਾਉਣ।
ਇੱਧਰ ਨੂੰ ਹੋ ਜਾ ਸ਼ੇਰੋ।
ਆ ਇਹਨੂੰ ਆਜੋ ਸ਼ੇਰੋ ਸ਼ੇਰੋ, ਸੁਣਾ ਗੱਲਬਾਤ ਹੁਣ।
ਅੱਲਾ ਬਾਬਾ ਆਣਾ ਨਹੀਂ, ਉਹਦਾ ਮੀਂਹ ਪਵਾਤਾ ਇੱਧਰ ਪਤੰਦਰ।
ਮੈਂ ਕੀ ਪਵਾਇਆ ਯਾਰ?
ਆਹ ਛੱਡਦਾ ਘੋੜਾ ਲਿਆ ਕੇ।
ਆਹ ਸ਼ਰਟ ਤਾਂ ਕੋੜਾ ਜਾ ਕੇ ਟੂਲ 'ਚ ਲੱਗਣਾ ਤੇ ਆਪਾਂ।
ਐਂ ਧੱਕਾ ਕਰਦੇ ਆ ਭਾਜੀ।
ਆਹ ਬਾਈ ਨੇ ਕਰਨੀ ਫਿੱਟ ਆਪਣੀਆਂ ਲਾਈਟਾਂ।
ਸਾਈਡ ਹੋ ਜਾ, ਬਲੌਗ ਫੇਰ।
ਲੱਦਾ।
ਚਾਚਾ ਦਾ ਨੰਗਲ ਡੈਮ ਹੀ ਬਣਾਇਆ ਪਿਆ।
ਉਧਰ ਦੇਖ ਤੂੰ, ਭਰਿਆ ਪਿਆ ਵੀਰੇ ਸਾਰਾ ਪਿਆ ਅੰਦਰੋਂ ਦਾ।
ਇਹਦਾ ਟਾਪੂ ਬਣਾਦਾ ਅੱਜ ਮੈਂ।
ਟਾਪੂ। ਬਾਈ ਤੂੰ ਤਾਂ ਕੰਮ ਕਰ ਦੇਗਾ, ਕਦੋਂ ਚੱਕਰ ਹੈਗਾ ਮੀਂਹ ਤੋਂ।
ਇਹ ਤੁਹਾਡੂ
ਉਹ ਸਟਿੱਕਰਾਂ ਦਾ ਜਵਾਬ ਦੇਗਾ ਕਹਿੰਦੇ ਯਾਰ।
ਲੈ ਸਟਿੱਕਰ ਬੈਂਡ ਲਵਾ ਲਾਂਗੇ ਇਹਨੂੰ ਕਹਿ।
ਉਹ ਝੋਲੇ ਜੇ ਬਾਅਦ ਚੱਲ ਚੱਲੀਏ, ਤਿਆਰ ਆ ਆਪਣੇ ਦਾ।
ਝੋਲੇ ਚ ਕਿਉਂ ਵਧੀਆ ਲਵਾਵਾਂਗੇ।
ਉਹ ਟਰੈਕਟਰ ਦਾ ਉੱਤੇ ਹੈਗਾ ਓਏ, ਇੱਕ ਉਹ ਕਰਾਂਗਾ ਔਖਾ ਆਰਡਰ
ਹੈ ਬ੍ਰਦਰ ਯਾਰ।
ਹਾਂ, ਕਿੰਨੀ ਕੁ ਚੱਕਣੀ ਆ ਬਾਈ? ਦੱਸ ਦੇ ਮਾੜਾ ਜਿਹਾ, ਉਹਦੀ ਕਰਾ ਦੀ ਕੰਮ।
ਵਿੱਚੋਂ ਤਾਂ ਬਾਈ ਸੁੱਕੀ ਆ।
ਵਿੱਚੋਂ ਸੁੱਕੀ ਆ ਬਾ, ਤੇਰਾ ਕੰਮ ਸੁੱਕੇ ਸੁੱਕੇ ਵਾਲਾ ਹੀ ਆ।
ਨਹੀਂ, ਮੈਨੂੰ ਫੇਰ ਵੀ ਫੀਲ ਹੁੰਦਾ।
ਵੀ ਗਿੱਲੀ ਹੋਣੀ ਚਾਹੀਦੀ ਆ, ਕਰ ਦਿੰਨੇ ਆ ਗਿੱਲੀ। ਤਾਰਾਂ ਦਾ ਬਹੁਤ ਦੂਰ ਆ, ਬਹੁਤ ਆ ਬਾਹਰ। ਓਕੇ,
ਲਾਟਰੀ ਦੇਣੀ ਆਪਾਂ ਤਾਂ।
ਚੈੱਕ ਕਰੋ ਕਹਿੰਦੇ ਸਤਰੰਗੀ ਪੀਂਘ ਪੈ ਗਈ ਆ ਕਹਿੰਦੇ ਰੇਨਬੋ। ਓਏ ਓ ਦੇਖ ਇਹ ਰੇਨਬੋ। ਕਰਤਾ ਕੰਮ ਵੀਰੇ, ਡਨ ਹੋ ਗਿਆ ਆਪਣਾ ਲਾਈਟਾਂ ਦਾ, ਓਕੇ ਆ। ਆ ਬਾਈ ਨੇ ਕੰਮ ਕਰਿਆ ਲਾਈਟਾਂ ਦਾ ਆਪਣਾ ਟਰਾਲੀ ਦਾ। ਬਾਕੀ ਦਿਖਾਉਣੇ ਤੁਹਾਨੂੰ।
ਰੇਨਬੋ ਤਾਂ ਆਪਦੀ ਬਣੀ ਪਈ ਆ।
ਰੇਨਬੋ ਤਾਂ ਆਪਦੀ ਬਣੀ ਪਈ, ਗਾਦਰੀ ਪੱਕੀ ਆ। ਲਾਤਾ ਪਲੱਗ। ਓਏ ਟਰਾਲੀ ਬਣਾਉਣੀ ਕਿ ਸੌਖੀ ਪਈ ਆ ਟਰਾਲੀ ਬਣਾਉਣੀ ਕਿਤੇ ਹੈ?
ਹੀ ਆ।
ਟਰਾਲਾ ਸੌ ਉਹ ਤੇਰੀ ਗੱਲ ਮੈਂ ਮੰਨਦਾਗਾ। ਰਾਤ ਨੂੰ ਉਰੇ ਰਹਿਣਾ ਅੱਜ ਮਿਲ ਕੇ ਬਾਈ, ਰਾਤ ਉਰੇ ਰੱਖਣੀ ਆ ਕਹਿੰਦੇ।
ਕਚਹਿਰੀ ਲੱਗ ਗਈ।
ਕਚਹਿਰੀ ਲੱਗ ਗਈ ਬਸ। ਬਾਈ ਕੀ ਦੱਸਾਂ ਹੁਣ ਯਾਰ, ਕੰਮ ਦੋ ਦਿਨ ਰਹਿ ਗਏ ਸੀ, ਰਹਿਣਾ ਹੀ ਪੈਣਾ ਹੁਣ ਕੀ ਕਰੀਏ। ਟਰਾਲੀ ਬੈਕ ਕਰਕੇ ਠੀਕ ਸੈੱਟ ਜੇ ਲਾਉਣੇ ਆ। ਓਏ ਸਿੱਧਾ ਕਰ ਲਾ ਓਏ, ਮੂਹਰੋਂ ਕਰ। ਆ ਜਾ ਆ ਜਾ, ਜਾ ਵੜਨੀ ਆ। ਓਏ ਸੌਖੀਆਂ ਪਈਆਂ ਟਰਾਲੀ ਬਣਾਉਣਾ ਕਿਹੜੇ। ਬਾਈ ਮੇਰਾ ਫੋਨ ਬੰਦ ਹੋ ਗਿਆ, ਜਸਪ੍ਰੀਤ ਦੇ ਫੋਨ 'ਚ ਬਣਾਉਣਾ ਵੀਡੀਓ ਮੈਂ ਤਾਂ ਬਸ। ਔਖਾ ਯਾਰ, ਆਪਣਾ ਪਤਾ ਨਹੀਂ ਸੀ ਕਿ ਰਾਤ ਰਹਿਣਾ ਹੈਗਾ, ਕੁਛ ਨਹੀਂ ਪਤਾ ਲੱਗਦਾ।
ਮੀਂਹ ਨੇ ਝੁੱਟ ਲਵਾਈ।
ਬੜਾ ਮੀਂਹ ਪਿਆ, ਉਹਨੇ ਕੰਮ ਖਰਾਬ ਕਰਤਾ, ਇਹਨੇ ਕੰਮ ਨਹੀਂ ਨਿਬੜਨਾ ਮੀਂਹ ਨਾਲ ਯਾਰ। ਚੱਲ ਕੋਈ ਨਾ, ਹੁੰਦਾ ਸਿੱਧੀ ਕਰ ਲੈ ਟਰਾਲੀ ਓਏ। ਬਸ ਟਰਾਲੀ ਕੱਢਤੀ ਇੱਥੇ, ਟਰੈਕਟਰ ਲਾਵਾਂ, ਸਾਰੇ ਟਰੈਕਟਰ ਅੰਦਰ ਲੱਗਦੇ ਹੁੰਦੇ ਸਾਰੇ ਟਰੈਕਟਰ ਆਹ ਜਿੰਨੇ ਵੀ ਖੜੇ ਆ। ਉੱਥੇ ਲਾ ਲੈ, ਗੇਟ ਮੂਹਰੇ ਲਾ ਦੇ, ਇੱਥੇ ਹੀ ਲਾ ਦੇ ਬਾਈ ਕਹਿੰਦਾ ਓਏ ਇੱਥੇ ਮੂਹਰੇ ਲਾ ਦੇ, ਉਹ ਮੂਹਰੇ ਲਾ ਦੇ ਇੱਥੇ। ਬਸ ਰਾਤ ਨੂੰ ਕੰਮ ਚੱਲੀ ਜਾਂਦਾ, ਘੰਟਾ ਕਹਿੰਦੇ ਹੋਰ ਚੱਲਣਾ ਬਸ, ਬਾਹਲਾ ਹੀ ਚੱਲਦੇ ਇੱਥੇ। ਬਸ ਸਵੇਰੇ ਸਾਜਰੇ ਚੱਲੂ 7 ਵਜੇ। ਟਰੈਕਟਰ ਸਾਰੇ ਅੰਦਰ ਲੱਗਣੇ ਆ। ਮੇਰਾ ਫੋਨ ਬੰਦ ਬਸ। ਕਹਿੰਦੇ 12, ਰਾਤ ਦੇ 12 ਵੱਜ ਗਏ ਕਹਿੰਦੇ। ਆ ਬਾਈ ਹੁਣੀ ਚੱਲਿਆ ਟਰਾਲੀ ਲੈ ਕੇ, ਘਰ ਰਤੀਏ ਤੋਂ ਆਏ ਸੀ।
ਉਹ ਪਿੱਟ ਕੇ
ਰੋ ਪਿੱਟ ਕੇ ਲੈ ਕੇ ਚੱਲਿਆ ਬਾਈ ਹੁਣੀ। ਓਕੇ ਵੀਰੇ, ਬਾਈ ਚੱਲਿਆ ਰਤੀਏ ਤੋਂ ਆਏ ਸੀ ਤੇ ਉਹ ਟਰਾਲੀ ਲਾਈ ਜਾਂਦਾ ਅੰਦਰ। ਆ ਆਪਣਾ ਟਰਾਲੀ ਰੰਗ ਰਹਿ ਗਿਆ ਥੋੜਾ ਜਿਹਾ ਬਸ ਯਾਰ ਮਗਰੋਂ, ਤੇ ਇੱਕ ਉਧਰ ਖੜੀ ਆ, ਦਿਖਾਏ ਤੁਹਾਨੂੰ ਮੈਂ। ਰਾਤ ਦੇ 12 ਕੰਮ ਚੱਲੀ ਜਾਂਦਾ, 12 ਵਜੇ ਹੋਏ ਆ। ਬਾਈ ਇਹਨਾਂ ਟਰਾਲੀ ਕਰਾਤੀ ਸੀ, ਇੱਕ ਹੁੱਕ ਨਹੀਂ ਪਈ ਐ, ਸਰੀਆ ਲਵਾਇਆ ਸੀ, ਬਾਕੀ ਸਟਿੱਕਰ ਸਟੁੱਕਰ ਲੱਗ ਗਏ ਬਾਈ ਦੇ, ਬਾਕੀ ਡਨ ਆ। ਟਰੈਕਟਰ ਲਾਤੇ ਅੰਦਰ ਬਸ ਇੱਥੇ। ਲਾ ਦੇ ਲਾ ਦੇ, ਬਸ ਬਸ, ਸਹੀ ਹੈ ਸਹੀ ਹੈ, ਓਕੇ ਆ। ਆ ਬਾਈ ਨੇ ਲਾਤਾ, ਉਹ ਵੀ ਟਰੈਕਟਰ ਲਾ ਦੇਣਾ। ਦੋ ਟਰਾਲੀਆਂ ਬਾਹਰ ਖੜੀਆਂ, ਉਹ ਵੀ ਕਹਿੰਦੇ ਅੰਦਰ ਲਾ ਦੇਣੀਆਂ ਬਸ। ਹੁਣ ਸੌਣ ਦੀ ਤਿਆਰੀ ਆ ਬਸ। ਕਿਉਂ ਮਿਸਤਰੀ ਤਾਂ ਹੁਣ ਸੁੱਤੇ ਪਏ?
ਕੋਈ ਨਹੀਂ, ਇੱਧਰ ਸਾਡੀ ਨੀਂਦ ਵੀ ਖਰਾਬ ਕਰੀ ਹੋਈ ਐ।
ਚੱਲ ਕੁਛ ਨਹੀਂ ਹੁੰਦਾ, ਤੜਕੇ ਮਿਲਦੇ ਆ। ਆ ਬਾਈ ਨੂੰ ਕਹਿੰਦੇ ਇੱਥੇ ਅੱਜ ਕਿੰਨੇ ਦਿਨ ਹੋ ਗਏ ਰਹਿੰਦੇ ਨੇ ਵੀਰੇ ਇੱਥੇ?
15 ਦਿਨ।
15 ਦਿਨ ਹੋ ਗਏ, 10 ਗੇੜੇ ਮਾਰਿਆ ਇਹ, 5 ਦਿਨ ਹੋਰ ਆ।
ਕਚਹਿਰੀ ਵੀ ਹੈ ਨਾ।
ਹਾਂ ਬਾਈ ਇੱਥੇ ਹੀ ਰਹਿੰਦਾ ਕਹਿੰਦਾ।
15 ਕੁ ਦਿਨ ਹੋਰ ਲਾ ਲਾ, ਟਰਾਲੀ ਬਣਾਉਣੀ ਸਿੱਖ ਜਾਏਗਾ।
ਬਸ ਆਹੀ ਕੁਛ ਚੱਲਦਾ ਇੱਥੇ ਯਾਰ, ਡੇਲੀ ਘਸਮਾਣ ਹੀ ਪੈਂਦਾ ਗਾ। ਕੋਈ ਕਹਿੰਦਾ ਸਾਈ ਮੋੜੋ, ਕੋਈ ਕਹਿੰਦਾ ਕੀ ਹੁਣ ਕਰੋ, ਗਾਹੀ ਪੈਂਦਾ ਇੱਥੇ। ਇੱਥੇ ਅਗਲਾ ਪੀਟੋ ਦਾ ਕੰਮ ਚੱਲਦਾ ਗਾ।